ਦਸ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ, ਭੱਟ ਸਾਹਿਬਾਨ ਨੇ, ਬਾਬਾ ਬੰਦਾ ਸਿੰਘ ਜੀ ਬਹਾਦਰ, ਸਿੱਖ ਮਿਸਲਾਂ, ਸ਼ੇਰੇ ਪੰਜਾਬ, ਅੱਜ ਤੱਕ ਪੰਥ ਸ਼ਬਦ ਗੁਰੂ ਦੀ ਰੋਸ਼ਨੀ 'ਚ ਜਿਉਂਦਾ ਹੈ ਤੇ ਸ਼ਬਦ ਗੁਰੂ ਤੇ ਭਰੋਸਾ ਰੱਖਦਾ ਹੈ ਤੇ ਸ਼ਬਦ ਗੁਰੂ ਦਾ ਚਿੰਤਨ ਕਰਦਾ ਹੈ ਤੇ ਸ਼ਬਦ ਗੁਰੂ ਦੀ ਗੱਲ ਮੁੱਖ ਰੱਖ ਕੇ ਚੱਲਦਾ ਹੈ। ਫਿਰ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਮਸਲਾ ਗੰਭੀਰ ਤੋਂ ਗੰਭੀਰ ਹੋਵੇ, ਮਸਲਾ ਧਾਰਮਿਕ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਆਰਥਿਕ ਹੋਵੇ ਜਾਂ ਵਿਸ਼ਵ ਪੱਧਰ ਤੇ ਕਿਸੇ ਵੀ ਕਿਸਮ ਦਾ ਕਿਸੇ ਬਰਾਦਰੀ ਭਾਈਚਾਰੇ ਨਾਲ ਜੁੜਿਆ ਹੋਵੇ, ਉਹਦਾ ਹੱਲ ਕੀ ਹੁੰਦਾ ਹੈ? ਚਰਚਾ। ਚਰਚਾ ਕਰਕੇ ਹੀ ਫੈਸਲਿਆਂ ਤੇ ਜਾਇਆ ਜਾਂਦਾ ਹੈ। ਇਸੇ ਲਈ ਸ਼ਾਇਦ ਵਿਧਾਨ ਸਭਾ, ਲੋਕ ਸਭਾ ਹੋਂਦ ਵਿੱਚ ਆਈਆਂ ਤੇ ਇਸੇ ਲਈ ਹੀ ਸਰਕਾਰੀ ਖਾਲਸਾ ਵੱਲੋਂ ਦਰਬਾਰ ਖਾਲਸਾ ਸ੍ਰੀ akal takhat ਸਾਹਿਬ ਜੀ ਵਿਖੇ ਅਕਾਲੀ ਫੂਲਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਲੱਗਦਾ ਰਿਹਾ ਤੇ ਪੰਥ ਵੱਡੇ ਫੈਸਲੇ ਲੈਂਦਾ ਰਿਹਾ। ਤੇ ਅੱਜ ਵੀ ਜਦੋਂ ਕਿਤੇ ਗੱਲ ਆਈ, ਹੁੰਦਾ ਕੀ ਹੈ ਕਿ ਸ੍ਰੀ akal takhat ਸਾਹਿਬ ਜੀ ਨੂੰ ਅੱਜ ਢਾਲ ਬਣਾ ਲਿਆ ਗਿਆ ਹੈ। ਜਦੋਂ ਹੁਕਮਨਾਮਾ ਜਾਰੀ ਹੋ ਗਿਆ ਤਿੰਨ ਸੌ ਅਠਾਈ ਪਾਵਨ ਸਰੂਪਾਂ ਬਾਬਤ ਕਿ ਇਸ ਹੁਕਮਨਾਮੇ ਦੀ ਤਰਜਮਾਨੀ ਹੋਵੇ, ਦੋਸ਼ੀਆਂ ਖਿਲਾਫ ਵਿਭਾਗੀ ਤੇ ਕਾਨੂੰਨੀ ਕਾਰਵਾਈ ਪੜਤਾਲ ਹੋ ਚੁੱਕੀ ਹੈ, ਦੋਸ਼ੀ ਸਾਬਤ ਹੋ ਚੁੱਕੇ ਹੈ। ਹੁਣ ਹੁਕਮਨਾਮੇ ਦੇ ਉੱਤੇ ਚਰਚਾ ਕਿਹਨੇ ਕਰਵਾਈ? ਸ਼੍ਰੋਮਣੀ ਕਮੇਟੀ ਨੇ ਸਕਾਲਰਾਂ ਤੋਂ, ਬੁੱਧੀਜੀਵੀਆਂ ਤੋਂ ਸਲਾਹ ਲੈ ਕੇ ਹੁਕਮਨਾਮਾ ਬਦਲ ਦਿੱਤਾ ਜੀ। ਉਸ ਹੁਕਮਨਾਮੇ ਨੂੰ ਬਦਲ ਕੇ ਵਿਭਾਗੀ ਕਾਰਵਾਈ ਚ ਆ ਗਏ ਤੇ ਕਾਨੂੰਨੀ ਛੱਡ ਦਿੱਤੀ। ਕਿਉਂ? ਫਸ ਜਾਣਾ ਸੀ ਸਾਰਿਆਂ ਨੇ। ਅੱਜ ਫਸਦੇ ਨਜ਼ਰ ਆ ਰਹੇ ਆ ਔਰ ਲੱਗਦਾ ਕਿ ਵੱਡੇ ਪੱਧਰ ਤੇ ਫਸਣਗੇ। ਫਿਰ ਕੀ ਹੋਇਆ? ਅਗਲਾ ਹੁਕਮਨਾਮਾ ਆ ਗਿਆ, ਕਿਸੇ ਕਿਸਮ ਦੀ ਇਹਨਾਂ ਨੂੰ ਸਹਿਯੋਗ ਕਾਨੂੰਨਨ ਤੌਰ ਤੇ ਨਹੀਂ ਕਰੇਗੀ ਸ਼੍ਰੋਮਣੀ ਕਮੇਟੀ, ਅਸੀਂ ਕਿਸੇ ਦਖਲ ਨੂੰ ਮੰਨਦੇ ਹੀ ਨਹੀਂ। ਹੁਣ ਅਗਲਾ ਹੁਕਮਨਾਮਾ ਆ ਗਿਆ, ਸਹਿਯੋਗ ਕੀਤਾ ਜਾਏ, ਪਰ ਬੁੱਧੀਜੀਵੀ ਜਾਂ ਤੁਹਾਡੇ ਸਕਾਲਰ ਜਾਂ ਤੁਹਾਡੇ ਵਿਦਵਾਨ ਜਾਂ ਤੁਹਾਡੇ ਵਿਚਾਰਵਾਨ ਇਸ ਮੁੱਦੇ ਤੇ ਬਿਲਕੁਲ ਗੱਲ ਨਾ ਕਰਨ। ਇਹਦਾ ਕੀ ਮਤਲਬ ਹੋਇਆ? ਜਦ ਕਿ ਇਹ ਆਦੇਸ਼ ਚਾਹੀਦਾ ਸੀਗਾ ਕਿ ਇਹ ਸ਼੍ਰੋਮਣੀ ਕਮੇਟੀ ਸਹਿਯੋਗ ਕਰੇ, ਉਹਦੇ ਵਿੱਚ ਹੋਰ ਜਿਹੜੇ ਬੁੱਧੀਜੀਵੀ ਨੇ, ਸਕਾਲਰ ਨੇ, ਸਿੱਖ ਚਿੰਤਕ ਨੇ, ਵਿਦਵਾਨ ਨੇ, ਗੁਰੂ ਪੰਥ ਨੂੰ ਪਿਆਰ ਕਰਨ ਵਾਲੇ ਨੇ, ਉਹ ਸ਼ਬਦ ਗੁਰੂ ਦੀ ਰੋਸ਼ਨੀ 'ਚ ਅਗਲੇਰੇ ਪੁਖਤਾ ਪ੍ਰਬੰਧ ਕੀ ਹੋਣੇ ਚਾਹੀਦੇ ਨੇ ਤਾਂ ਕਿ ਅੱਗੇ ਤੋਂ ਅਜਿਹੇ ਜਿਹੀਆਂ ਘਟਨਾਵਾਂ ਨਾ ਵਾਪਰਨ, ਗੁਰੂ ਸਾਹਿਬ ਜੀ ਦਾ ਅਦਬ ਔਰ ਗੁਰੂ ਸਾਹਿਬ ਜੀ ਦੀ ਹੋਂਦ ਨੂੰ ਕਿਸ ਤਰੀਕੇ ਨਾਲ ਬਹਾਲ ਰੱਖਿਆ ਜਾ ਸਕਦਾ ਜੇ ਅੱਜ ਇਹ ਹਾਲਾਤ ਨੇ ਤੇ ਆਉਣ ਵਾਲੇ ਪੰਜ ਸੌ ਸਾਲਾਂ ਨੂੰ ਕਿਹੋ ਜਿਹੇ ਹੋਣਗੇ, ਇਹ ਚਰਚਾ ਦਾ ਹੀ ਵਿਸ਼ਾ ਹੈ, ਜਿਹਦੇ ਉੱਤੇ ਸਾਡੇ ਸਨਮਾਨਯੋਗ ਸਿੰਘ ਸਾਹਿਬ ਕਹਿ ਰਹੇ ਨੇ ਚਰਚਾ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਚਰਚਾ ਜਿੱਥੇ ਇਹਨਾਂ ਨੂੰ ਖਤਰਾ ਲੱਗਦਾ ਹੈ ਉੱਥੇ ਚਰਚਾ ਰੋਕ ਦਿੰਦੇ ਨੇ, ਤੇ ਜਿੱਥੇ ਇਹਨਾਂ ਦੇ ਹੱਕ ਦੀ ਗੱਲ ਹੋਣੀ ਹੋਵੇ ਉੱਥੇ ਇਹ ਗੈਰ ਕਾਨੂੰਨੀ ਇਜਲਾਸ ਬੁਲਾ ਕੇ ਤੇਜਾ ਸਿੰਘ ਸਮੁੰਦਰੀ ਹਾਲ ਮਤਾ ਵੀ ਪਾਸ ਕਰ ਲੈਂਦੇ ਨੇ।